ਗੱਲ ਕੁਛ ਨਹੀਂ ਹੋਈ ਸੀ ਜੀ, ਮੇਰੀ ਘਰ ਵਾਲੀ ਤੇ ਮੰਮੀ ਦੀ ਥੋੜ੍ਹੀ ਸਵੇਰੇ ਬਹਿਸ ਹੋਈ ਸੀ।
ਅੱਛਾ ਜੀ।
ਮੈਂ ਕੰਮ 'ਤੇ ਚਲਾ ਗਿਆ। ਕੰਮ ਤੋਂ ਜਦ ਵਾਪਸ ਆਇਆ ਤੇ ਮੰਮੀ ਕਹਿੰਦੇ ਕਿ ਇਹ ਸਵੇਰ ਦੇ ਜਿਹੜੀ ਬਹਿਸ ਹੋਈ ਤੇਰੇ ਸਾਹਮਣੇ, ਉਹ ਉਸ ਤੋਂ ਬਾਅਦ ਇਹਨੇ ਕੋਈ ਕੰਮ ਕੁਮ ਨਹੀਂ ਕੀਤਾ।
ਅੱਛਾ। ਹੂੰ।
ਮੈਂ ਕਿਹਾ ਚਲੋ ਕੰਮ ਨਹੀਂ ਕੀਤਾ। ਫਿਰ ਮੈਂ ਗੁੱਸੇ 'ਚ ਉਹਨੂੰ ਬੋਲਣ ਲੱਗਾ, ਮੈਂ ਗਾਲਾਂ ਕੱਢੀਆਂ, ਮਾਰਿਆ ਨਹੀਂ, ਬਸ ਗਾਲਾਂ ਹੀ ਕੱਢੀਆਂ ਉਹਨੂੰ ਅਤੇ ਉੱਚੀ ਉੱਚੀ ਰੋਣ ਲੱਗੀ। ਮੈਂ 5-10 ਮਿੰਟ ਦੇਖਿਆ, ਉਹ ਚੁੱਪ ਨਹੀਂ ਹੋਈ। ਫਿਰ ਉਸ ਤੋਂ ਬਾਅਦ ਮੈਂ ਉਹਦੇ ਡੈਡੀ ਨੂੰ ਫੋਨ ਕਰਤਾ।
ਅੱਛਾ।
ਡੈਡੀ ਨੂੰ ਫੋਨ ਕੀਤਾ ਅਤੇ ਮੈਂ ਕਿਹਾ ਗੱਲ ਕਰ ਲੈ ਆਪਣੀ ਘਰ ਵਾਲੀ ਨੂੰ। ਉਹਨੇ ਗੱਲ ਨਹੀਂ ਕੀਤੀ। ਉਹਦੇ ਮੇਰੇ ਸਹੁਰੇ ਨੇ ਉਹਦੀ ਰੋਣ ਦੀ ਆਵਾਜ਼ ਸੁਣੀ, ਉਸ ਤੋਂ ਬਾਅਦ ਉਹਨੇ ਫੋਨ ਕੱਟਤਾ।
ਅੱਛਾ। ਅੱਛਾ।
ਫੋਨ ਕੱਟਣ ਤੋਂ ਬਾਅਦ ਉਹਨਾਂ ਨੇ ਮੈਨੂੰ ਬੈਕ ਕਾਲ ਕੀਤੀ। ਬੈਕ ਕਾਲ ਮੈਂ ਚੱਕੀ ਨਹੀਂ।
ਹੂੰ।
ਮੈਂ ਕਿਹਾ ਜਦ ਮੇਰੇ ਨਾਲ ਚੱਜ ਤਰੀਕੇ ਨਾਲ ਨਾ ਕਦੇ ਗੱਲ ਕੀਤੀ ਹੈ, ਨਾ ਕਰੂਗਾ ਮੇਰੇ ਨਾਲ, ਮੈਂ ਤਾਂ ਗੱਲ ਨਹੀਂ ਕੀਤੀ ਉਹਦੇ ਨਾਲ।
ਹੂੰ। ਅੱਛਾ।
ਮੈਂ ਗੱਲ ਨਹੀਂ ਕੀਤੀ। ਫਿਰ ਉਹਨੇ ਮੇਰੇ ਕਿਰਾਏਦਾਰ ਨੂੰ ਫੋਨ ਕੀਤਾ ਕਿ ਮੇਰੀ ਗੱਲ ਕਰਾ ਦੇ। ਉਹਦਾ ਜਿਹੜਾ ਸਾਡਾ ਜਿਹੜਾ ਕਿਰਾਏਦਾਰ ਆ, ਉਹਨਾਂ ਦਾ ਰਿਸ਼ਤੇਦਾਰ ਹੀ ਹੈ।
ਅੱਛਾ।
ਉਹਨਾਂ ਨੂੰ ਫੋਨ ਕੀਤਾ ਕਿ ਮੇਰੀ ਕੁੜੀ ਨਾਲ ਗੱਲ ਕਰਾ। ਉਹਨੇ ਗੱਲ ਕਰਾਈ, ਉਹਨੇ ਤਾਂ ਵੀ ਨਹੀਂ ਗੱਲ ਕੀਤੀ।
ਹੂੰ।
ਮੇਰੇ ਨਾਲ ਗੱਲ ਹੋਈ ਹੈ ਉਹਦੀ, ਮੇਰੇ ਨਾਲ ਗੱਲ ਹੋਈ ਹੈ ਕਿ ਕੀ ਗੱਲ ਹੋਈ ਹੈ।
ਹੂੰ।
ਮੈਂ ਕਿਹਾ ਕੋਈ ਉਹਦਾ ਡਰਾਮਾ ਵਾ ਹਮੇਸ਼ਾ ਦਾ, ਕੋਈ ਕੰਮ ਕੁੰਮ ਨਹੀਂ ਕਰਦੀ ਵੀ ਇਹ ਰੋਈ ਜਾ ਰਹੀ ਹੈ ਆ, ਹਰ ਹਫਤੇ ਹੁੰਦੀ ਰਹਿੰਦੀ ਹੈ, ਕੁਛ ਨਾ ਕੁਛ ਵੈਸੇ ਹੀ ਰੋਂਦੀ ਰਹਿੰਦੀ ਹੈ।
ਅੱਛਾ। ਹੂੰ।
ਕਹਿੰਦੇ ਅੱਛਾ ਇੱਦਾਂ ਗੱਲ ਹੈ। ਫੋਨ ਕੱਟਿਆ ਜੀ, 10 ਮਿੰਟ ਬਾਅਦ ਘਰੇ ਆ ਗਏ। ਘਰੇ ਆਉਂਦੇ ਸਾਰ ਹੀ ਇੱਥੇ ਉਹਨਾਂ ਨੇ ਡਾਂਗ ਡੂੰਗ ਲੁਕੋਈ ਆ ਉੱਧਰ ਸਾਈਡ 'ਤੇ।
ਕੌਣ ਕੌਣ ਆਇਆ ਸੀਗਾ ਤੁਹਾਡੇ ਘਰੇ ਜਦੋਂ ਹਮਲਾ ਹੋਇਆ ਤੁਹਾਡੇ?
ਦੋ ਸਾਲੇ ਮੇਰੇ, ਸੱਸ ਸਹੁਰਾ ਅਤੇ ਪੰਜ ਛੇ ਜਣੇ ਹੋਰ ਸੀਗੇ ਜਿਹੜੇ ਮੈਂ ਦੇਖੇ ਨਹੀਂ।
ਅੱਛਾ।
ਉੱਧਰ ਸਾਈਡ 'ਤੇ ਮੋਟਰਸਾਈਕਲ ਲੱਗੇ ਸੀ। ਉਹਨਾਂ ਨੇ ਆਪਣੇ ਮੋਟਰਸਾਈਕਲ ਗਲੀ 'ਚ ਸਾਡੇ ਕੈਮਰੇ ਨਿਗਰਾਨੀ 'ਚ ਲੱਗੇ ਸੀਗੇ।
ਅੱਛਾ, ਤੇ ਫਿਰ ਉਹਨਾਂ ਨੇ ਕਿ ਕੋਈ ਹਥਿਆਰ ਵੀ ਲੈ ਕੇ ਆਏ ਸੀ ਜਿਹੜਾ ਹਮਲਾ ਕੀਤਾ ਤੁਹਾਡੇ ਤੇ?
ਬਾਕੀ ਹਥਿਆਰ ਜੀ ਕੋਈ ਜ਼ਿਆਦਾ ਉਹ ਸੋਟੀ ਅਤੇ ਡਾਂਗ ਸੀ ਉਹਨਾਂ ਨੇ, ਅਤੇ ਇੱਕ ਉਹ ਚੁਗਾਠ ਸੀਗੀ, ਉਹ 'ਚ ਕਿੱਲ ਲੱਗੇ ਹੋਏ ਸੀਗੇ, ਉਹ ਜਿਹੜੇ ਮੇਰੇ ਡੈਡੀ ਦੇ ਮਾਰੇ ਸਿਰ 'ਤੇ ਉਹਨਾਂ ਨੇ।
ਅੱਛਾ, ਇਹ ਜਿਹੜੇ ਸਿਰ ਤੇ ਸੱਟਾਂ ਲੱਗੀਆਂ ਉਹ ਇਹ ਚਗਾਠਾਂ ਮਾਰੀਆਂ ਤੁਹਾਡੇ?
ਸਿਰ 'ਤੇ ਕਿੱਲ ਲੱਗੇ, ਹਾਂ, ਚੁਗਾਠ ਦੇ ਵਿੱਚ ਕਿੱਲ ਲੱਗੇ ਹੋਏ ਸੀਗੇ।
ਅੱਛਾ, ਤੇ ਫਿਰ ਤੁਸੀਂ ਜਿਹੜਾ ਮਤਲਬ ਕਟਾਈ ਹੈ ਉਹਦੀ ਸਾਰੀ?
ਐਮ ਕਟਾਈ ਹੈ ਜੀ।
ਅੱਛਾ, ਤੇ ਹੁਣ ਕੀ ਟਾਂਕੇ ਟੁੰਕੇ ਲੱਗੇ ਆ ਤੁਹਾਡੇ?
ਟਾਂਕੇ ਲੱਗੇ ਹੋਏ ਡੈਡੀ ਦੇ, ਤਿੰਨ ਸਾਈਡ 'ਤੇ ਲੱਗੇ ਨੇ, ਪੰਜ ਪੰਜ ਟਾਂਕੇ ਤਿੰਨ ਸਾਈਡ 'ਤੇ ਲੱਗੇ ਨੇ, ਵਿਚਕਾਰ ਅਤੇ ਦੋ ਸਾਈਡਾਂ 'ਤੇ।
ਅੱਛਾ, ਤੇ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੈ ਵੀ ਤੁਹਾਡੇ ਘਰ ਤੇ ਆ ਕੇ ਅਟੈਕ ਕੀਤਾ ਤੁਹਾਡੇ ਸਹੁਰਿਆਂ ਨੇ?
ਪ੍ਰਸ਼ਾਸਨ ਨੂੰ ਗਏ ਸੀ ਉਹਨਾਂ ਕੋਲ ਜੀ, ਉਹਨਾਂ ਨੂੰ ਵੀਡੀਓ ਵੀ ਦਿਖਾਈ ਹੈ।
ਹੂੰ।
ਉਹ ਕਹਿੰਦੇ ਤੁਹਾਡੇ ਤੋਂ ਪਹਿਲਾਂ ਉਹਨਾਂ ਨੇ ਪਰਚਾ ਤੁਹਾਡਾ ਦਰਜ ਕਰਾਉਣਾ ਵਾ ਅਤੇ ਦੋਨਾਂ ਦੇ ਪਰਚੇ ਪੈਣੇ ਦੋਨਾਂ ਦੇ ਤੁਹਾਡੇ।
ਅੱਛਾ,
ਮੈਂ ਕਿਹਾ ਮੈਂ ਸਾਡੇ ਤਾਂ ਘਰੇ ਆ ਕੇ।
ਕਿਸ ਬਿਹਾਫ ਤੇ ਕਹਿ ਰਹੇ ਹੋ ਵੀ ਪਰਚਾ ਹੋਣਾ, ਕਿਉਂਕਿ ਤੁਹਾਡੇ ਤਾਂ ਘਰ ਦੇ ਅੰਦਰ ਆ ਕੇ ਤੁਹਾਡੇ ਤੇ ਅਟੈਕ ਕੀਤਾ ਗਿਆ ਵਾ?
ਉਹ ਤਾਂ ਕਹਿੰਦੇ ਜੀ ਕਿ ਉਹ ਕੁੜੀ ਵਾਲੇ ਹੈਗੇ ਆ, ਉਹਨਾਂ ਨੇ ਵੀ ਆਪਣਾ ਪਰਚੇ ਦਰਜ ਕਰਾਉਣਾ ਹੀ ਕਰਾਉਣਾ ਵਾ।
ਅੱਛਾ ਜੀ। ਅੱਛਾ।
ਘਰ ਦੇ ਮਤਲਬ ਮੇਰੀ ਸੱਸ ਹੈਗੀ ਆ ਜਿਹੜੀ, ਘਰ ਵਾਲੇ ਜਿੱਦਾਂ ਆਉਂਦੇ ਘਰੇ ਉੱਦਾਂ ਹੀ ਮਤਲਬ ਘਰ ਦੀ ਸਾਰੀ ਗੱਲ ਦੱਸਦੇ ਵੀ ਇਹ ਰੋਟੀ ਨਹੀਂ ਬਣਾਉਂਦੀ ਹੈ, ਕੁਛ ਨਹੀਂ ਕਰਦੀ, ਸਾਰਾ ਦਿਨ ਸੁੱਤੀ ਰਹਿੰਦੀ ਹੈ ਅਤੇ ਇਹ ਸਾਰਾ ਕੰਮ ਮੈਂ ਕਰਦੀ ਹਾਂ, ਨਿਆਣੇ ਵੀ ਮੈਂ ਸਾਂਭਦੀ ਹਾਂ, ਇਹ ਕੁਛ ਨਹੀਂ ਕਰਦੀ ਹੈਗੀ ਆ, ਸੁੱਤੀ ਰਹਿੰਦੀ।
ਹੂੰ। ਹੂੰ। ਹੂੰ।
ਪਰ ਲੇਕਿਨ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਆ।
ਅੱਛਾ।
ਪਰ ਉਹ ਮੈਨੂੰ ਉਲਟਾ ਕੁਟਵਾਉਣ ਵਾਸਤੇ ਕਹਿੰਦੇ ਆ ਵੀ ਇਹ ਕੁਛ ਨਹੀਂ ਕਰਦੀ, ਪਰ ਕਰਦੀ ਮੈਂ ਹੀ ਹਾਂ ਸਾਰਾ ਕੁਛ, ਰੋਟੀ ਵੀ ਮੈਂ ਹੀ ਬਣਾਉਣੀ ਆ, ਕੱਪੜੇ ਵੀ ਧੋਣੇ, ਨਿਆਣੇ ਨੂੰ ਵੀ ਦੇਖਣਾ।
ਹੂੰ। ਹੂੰ।
ਮਾੜਾ ਸਭ ਕੁਛ ਕਰਨ ਤੋਂ ਬਾਅਦ ਕਹਿ ਦਿੰਦੇ ਸਿੱਧਾ ਹੀ ਝੂਠ ਵੀ ਇਹ ਕੁਛ ਨਹੀਂ ਕਰਦੀ ਹੈਗੀ, ਮੈਂ ਕੀਤਾ ਹੋਇਆ ਸਾਰਾ ਕੁਛ।
ਹੂੰ। ਅੱਛਾ, ਹੁਣ ਜਿਹੜੀ ਕੁੱਟਮਾਰ ਹੋਈ ਹੈ ਪਰਸੋਂ ਦੀ, ਪਰਸੋਂ ਦਾ ਕੀ ਮਾਮਲਾ ਇਸੇ ਗੱਲ ਨੂੰ ਲੈ ਕੇ ਹੋਇਆ ਕਿ ਰੋਟੀ ਪਾਣੀ ਨਹੀਂ ਬਣਾਉਂਦੀ ਉਹਦੇ?
ਹਾਂਜੀ ਆਏ ਹਾਂਜੀ, ਪਰ ਦੁਪਹਿਰੇ ਮੈਂ ਵੀ ਰੋਟੀ ਪਾਣੀ ਵੀ ਬਣਾਈ ਸੀ। ਸ਼ਾਮੀ ਮਾੜਾ ਕੰਮ ਸੱਸ ਨੇ ਕਿਹਾ ਵੀ ਮੈਂ ਘਿਓ ਬਣਾਉਣਾ ਅਤੇ ਘਿਓ ਬਣਾਉਂਦੇ ਬਣਾਉਂਦੇ ਉਹਨਾਂ ਨੇ ਸਬਜ਼ੀ ਬਣਾ ਲਈ ਅਤੇ ਘਰ ਵਾਲਾ ਆਇਆ, ਉੱਦਾਂ ਹੀ ਕਹਿੰਦੇ ਵੀ ਇਹਨੇ ਸਬਜ਼ੀ ਨਹੀਂ ਬਣਾਈ, ਮੈਂ ਅੱਜ ਰੋਟੀ ਬਣਾਈ ਆ, ਇਹਨੇ ਕੁਛ ਨਹੀਂ ਕੀਤਾ ਹੈਗਾ।
ਹੂੰ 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 ਹੂੰ।
ਉਹ ਕਹਿੰਦੇ ਕਿ ਵੀ ਤੂੰ ਨਹੀਂ ਕੁਛ ਕੀਤਾ, ਬਸ ਇੰਨੇ 'ਚ ਕੁੱਟਣ ਲੱਗ ਗਏ ਮੈਨੂੰ।
ਕਹਿਣ ਦਾ ਮਤਲਬ ਤੁਹਾਡੀ ਜਿਹੜੀ ਸੱਸ ਹੈ ਉਹੀ ਤਾਂ ਜਿਹੜੇ ਤੁਹਾਡੇ ਹਸਬੰਡ ਆ ਉਹਨੂੰ ਕਹਿੰਦੇ ਵੀ ਕੰਮ ਨਹੀਂ ਕਰਦੀ ਆ ਕੇ, ਇਸ ਗੱਲ ਨੂੰ ਲੈ ਕੇ ਜਿਹੜਾ ਤੁਹਾਡੇ ਨਾਲ ਲੜਦਾ ਹੈ।
ਹਾਂਜੀ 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 ਹਾਂਜੀ।
ਤੇ ਇਸ ਪਹਿਲਾਂ ਵੀ ਕਦੇ ਇਹ?
ਪਹਿਲਾਂ ਨਹੀਂ, 7 ਸਾਲ ਹੋ ਗਏ ਇੱਦਾਂ ਹੀ ਕਰਦੇ ਨੇ।
ਅੱਛਾ, ਲਗਾਤਾਰ।
ਹਾਂਜੀ। ਅਤੇ ਮੈਨੂੰ ਹਾਂਜੀ ਹਾਂਜੀ ਹਾਂਜੀ।
ਅੱਛਾ, ਇਸ ਤੋਂ ਪਹਿਲਾਂ ਵੀ ਕਦੀ ਤੁਹਾਡੇ ਇੱਦਾਂ ਲੜਾਈ ਝਗੜਾ ਹੋਇਆ ਜਿੱਦਾਂ ਹੁਣ ਅੱਜ ਹੋਇਆ ਵਾ? ਤੇ ਤੁਸੀਂ ਪ੍ਰਸ਼ਾਸਨ ਤੋਂ ਇਤਲਾਹ ਨਹੀਂ ਦਿੱਤੀ ਉਹਨਾਂ ਨੂੰ ਤੇ ਕੋਈ ਫੈਸਲਾ ਨਹੀਂ ਹੋਇਆ ਇਸ ਗੱਲ ਤੋਂ?
ਨਹੀਂ ਨਹੀਂ, ਫੈਸਲਾ ਇੱਦਾਂ ਹੀ ਕਹਿ ਕੇ ਲੈ ਜਾਂਦੇ ਆ ਵੀ ਅਸੀਂ ਚੰਗੀ ਤਰ੍ਹਾਂ ਰੱਖਾਂਗੇ ਕੁੜੀ ਨੂੰ, ਵੀ ਸਭ ਕੁਛ ਦੇਵਾਂਗੇ ਲਵਾਂਗੇ, ਕੋਈ ਪਰੇਸ਼ਾਨੀ ਨਹੀਂ ਕਰਾਂਗੇ ਤੁਹਾਡੀ ਕੁੜੀ ਨਾਲ।
ਹੂੰ ਹੂੰ।
ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜਦੋਂ ਮੁੰਡੇ ਨੇ ਕਿਹਾ ਕਿ ਮੈਂ ਘਰੇ ਆਇਆ, ਕੁੜੀ ਜਿਹੜੀ ਸੁੱਤੀ ਹੋਈ ਸੀ, ਮੈਂ ਕਿਹਾ ਕੰਮ ਨਹੀਂ ਕਰਦੀ ਪਈ, ਤੇ ਮੇਰੀ ਗੱਲ ਸੁਣੋ, ਤੇ ਇਹ ਇੱਕ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਫੋਨ ਕਰਕੇ ਤੁਸੀਂ ਸੱਦਿਆ ਤਾਂ ਉਸ ਤੋਂ ਬਾਅਦ ਜਿਹੜਾ ਆ ਕੇ ਹਮਲਾ ਕੀਤਾ ਉਹਨਾਂ ਨੇ।
ਹਾਂਜੀ। ਮੈਂ ਸੁੱਤੀ ਨਹੀਂ ਸੀਗੀ। ਮੈਂ ਸਹੁੰ ਵੀ ਖਾਣ ਨੂੰ ਤਿਆਰ ਆ, ਮੈਂ ਫੋਨ ਨਹੀਂ ਕੀਤਾ।
ਹੂੰ
ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਕੋਈ ਕੰਮ ਨਹੀਂ ਕੀਤਾ। ਮੈਂ ਕਿਹਾ ਮੈਂ ਕੀਤਾ।
ਹੂੰ।
ਕਹਿੰਦੇ ਤੂੰ ਜ਼ਿਆਦਾ ਨਾ ਬੋਲ, ਮੈਂ ਤੈਨੂੰ ਹੁਣੇ ਮਾਰ ਦਾਂਗਾ, ਤੂੰ ਜਿੰਨਾ ਬੋਲੇਂਗੀ ਮੈਂ ਤੈਨੂੰ ਮਾਰਾਂਗਾ।
ਠੀਕ ਠੀਕ।
ਮੈਂ ਇਸ ਤੋਂ
ਕੀ ਇਨਸਾਫ ਦੀ ਮੰਗ ਕਰਦੇ ਆ?
ਮੈਨੂੰ ਬਸ ਇਹੀ ਇਨਸਾਫ ਚਾਹੀਦਾ, ਮੇਰੇ ਦੋਨੋਂ ਨਿਆਣੇ ਰੱਖੇ ਹੋਏ ਇਹਨਾਂ ਨੇ।
ਦੋਨੇ ਨਿਆਣੇ ਰੱਖੇ ਹੋਏ ਇਹਨਾਂ ਨੇ?
ਹਾਂਜੀ।
ਨਹੀਂ, ਹੁਣ ਤੁਸੀਂ ਇੱਥੇ ਆਏ, ਹੁਣ ਕੀ ਕਹਿੰਦੇ ਆ, ਕੀ ਗੱਲਬਾਤ ਹੋਈ ਹੈ, ਕੁਝ ਹੋਈ ਹੈ?
ਉੱਥੇ ਮਾਰ ਧਾੜ ਹੋਈ ਸੀ, ਉਸ ਤੋਂ ਬਾਅਦ ਕੁਛ ਨਹੀਂ ਹੋਇਆ, ਪਰ ਹੁਣ ਮੈਂ ਉਹਨਾਂ ਕੋਲ ਨਹੀਂ ਜਾਣਾ।
ਠੀਕ।
ਮਾਮਲਾ ਭਾਜੀ ਇਹ ਸੀਗਾ ਕਿ ਰਾਤੀ ਮੇਰੇ ਪਾਪਾ ਨੂੰ ਫੋਨ ਆਇਆ ਸੀ ਉੱਧਰੋਂ, ਅਤੇ ਉੱਧਰੋਂ ਕੋਈ ਬੋਲ ਨਹੀਂ ਰਿਹਾ ਸੀ, ਮੇਰੀ ਭੈਣ ਦੀ ਆਵਾਜ਼ ਆ ਰਹੀ ਸੀ ਪਿੱਛੋਂ ਰੋਣ ਦੀ, ਅਤੇ ਇਹਨਾਂ ਨੇ ਹੈਲੋ ਹੈਲੋ ਕੀਤਾ, ਕੋਈ ਕੁਛ ਨਹੀਂ ਪਿੱਛੋਂ ਬੋਲਿਆ।
ਹੂੰ ਹੂੰ। ਠੀਕ ਹੈ। ਠੀਕ ਹੈ।
ਅਤੇ ਜਦੋਂ ਫਿਰ ਅਸੀਂ ਅੱਕ ਕੇ ਮੇਰੇ ਪਾਪਾ ਨੇ ਕਈ ਵਾਰ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ। ਫਿਰ ਐਂਡ 'ਚ ਜਾ ਕੇ ਅਸੀਂ ਰਾਤੀ 11 ਕੁ ਵਜੇ ਉਹਨਾਂ ਦੇ ਘਰ ਗਏ ਅਤੇ ਅਸੀਂ ਦੇਖਣ ਗਏ ਕਿ ਕੀ ਹੋਇਆ ਕੀ ਆ, ਰੋ ਕਿਉਂ ਰਹੀ ਹੈ, ਅਸੀਂ ਪੁੱਛਣ ਗਏ ਸੀਗੇ।
ਹੂੰ
ਅਤੇ ਜਦੋਂ ਉਹਦੇ ਘਰ ਗਏ ਤਾਂ ਜਿਹੜਾ ਉਹਦਾ ਘਰ ਵਾਲਾ ਸੀ ਮੇਰੀ ਸਿਸਟਰ ਦਾ, ਉਹ ਆ ਕੇ ਔਖਾ ਹੋ ਕੇ ਮੇਰੇ ਪਾਪਾ ਨਾਲ ਬੋਲਣ ਲੱਗ ਗਿਆ, ਬਦਤਮੀਜ਼ੀ ਕਰਨ ਲੱਗ ਗਿਆ, ਕੋਲਰ ਫੜ ਲਿਆ ਅਤੇ ਮੈਂ ਖੜ੍ਹਾ ਦੇਖ ਨਹੀਂ ਸਕਦਾ ਸੀ।
ਹੂੰ। ਉਸ ਤੋਂ ਬਾਅਦ ਹੱਥ ਪਈ ਉਹ?
ਅਤੇ ਉਸ ਤੋਂ ਬਾਅਦ ਹੱਥਾਪਾਈ ਸਾਡੇ ਦੋਨਾਂ ਵਿੱਚ ਹੋ ਗਈ। ਉਸ ਤੋਂ ਬਾਅਦ ਫਿਰ ਜਦੋਂ ਗਲੀ 'ਚ ਬਾਹਰ ਆਏ ਅਤੇ ਉਸ ਤੋਂ ਬਾਅਦ ਅਸੀਂ ਬਸ ਮੁਹੱਲੇ ਵਾਲੇ ਨੇ ਚਲੋ ਵਿੱਚ ਕੁਝ ਆਏ ਸੀਗੇ, ਉਹ ਰੋਕ ਰਹੇ ਸੀਗੇ, ਕੋਈ ਨਹੀਂ ਅਸੀਂ ਸਵੇਰੇ ਗੱਲ ਕਰਦੇ।
ਹੂੰ ਹੂੰ।
ਅਸੀਂ ਚੱਲੇ ਹੀ ਸੀਗੇ, ਪਰ ਪਿੱਛੋਂ ਉਹਨਾਂ ਨੇ ਹਮਲਾ ਕਰਤਾ।
ਅੱਛਾ, ਵੀਡੀਓ ਦੇ ਵਿੱਚ ਦਿਖ ਰਿਹਾ ਕਿ 5 ਤੋਂ 7 ਨੌਜਵਾਨ ਹੈ, ਉਹ ਫੈਮਿਲੀ ਮੈਂਬਰ ਵੀ ਕਹਿ ਰਹੇ ਕਿ ਇਹਨਾਂ ਨੇ ਮੁੰਡੇ ਲਿਆ ਕੇ ਹਮਲਾ ਕੀਤਾ।
ਮੁੰਡਾ ਕੋਈ ਨਹੀਂ ਸੀਗਾ, ਸਿਰਫ ਫੈਮਿਲੀ ਮੈਂਬਰ ਸੀਗੇ।
ਉਸ ਦੀ ਮਾਤਾ ਤੇ ਤੁਸੀਂ ਡਾਂਗ ਮਾਰੀ ਹੈ ਵੀਡੀਓ ਦੇ ਵਿੱਚ ਸਾਫ਼ ਦਿਖ।
ਮਾਰੀ ਸੀਗੀ ਭਾਜੀ, ਪਰ ਉਹ ਤਾਂ ਮਾਰੀ ਸੀਗੀ ਕਿਉਂਕਿ ਮੇਰੇ ਫੈਮਿਲੀ 'ਤੇ ਹਮਲਾ ਪਿੱਛੋਂ ਕਰਨਾ ਸ਼ੁਰੂ ਕੀਤਾ ਸੀਗਾ, ਉਹ ਤਾਂ ਕਰਕੇ ਉਹ ਸਰੀਆ ਲੈ ਕੇ ਆਇਆ ਸੀਗਾ ਪਿੱਛੋਂ ਮੇਰੇ ਪਾਪਾ ਦੇ।
ਹੂੰ ਹੂੰ।
ਜੇ ਮੈਂ ਨਾ ਰੋਕਦਾ, ਉਹਨਾਂ ਦਾ ਸਿਰ ਖੁੱਲ੍ਹ ਜਾਣਾ ਸੀ ਕੱਲ੍ਹ।
ਠੀਕ ਹੈ।
ਇਹਦਾ ਜੀ ਇਹ ਹਸਬੈਂਡ ਵਾਈਫ ਦਾ ਲੜਾਈ ਝਗੜਾ ਸੀ ਆਪਸ ਦੇ ਵਿੱਚ, ਅਤੇ ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਦਾ ਡਿਸਪਿਊਟ ਆਪਸ 'ਚ ਹੋਇਆ ਉਹਨਾਂ ਦੇ ਦੱਸਣ ਮੁਤਾਬਕ, ਤੇ ਜਿਸ ਤੇ ਕਿ ਲੜਕੇ ਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਦੇ ਘਰ ਆ ਕੇ ਕੁੱਟਮਾਰ ਕੀਤੀ ਗਈ ਹੈ ਉਹਨਾਂ ਦੀ।
ਸਰ, ਕਿਹਾ ਜਾ ਰਿਹਾ ਸੀ ਕਿ 4 ਤੋਂ 5 ਨੌਜਵਾਨ ਆਏ ਸੀ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ।
ਹਥਿਆਰ ਤਾਂ ਉਹਨਾਂ ਨੇ ਨਹੀਂ ਦੱਸਿਆ, ਡੰਡੇ ਦੱਸੇ ਕਿ ਡੰਡਿਆਂ ਦੇ ਨਾਲ ਆਏ ਸੀ ਤੇ 5 ਤੋਂ 6 ਹੈਗੇ ਸੀ। ਉਹਦਾ ਸੱਸ ਸੀ, ਆਪਣਾ ਸਹੁਰਾ ਤੇ ਉਹਨਾਂ ਦੇ ਸਾਲਾ ਸਾਹਿਬ ਤੇ ਨਾਲ ਇੱਕ ਦੋ ਅਨਨੋਨ ਬੰਦੇ ਹੋਰ ਸੀ।
ਤੇ ਸਰ, ਕੁਝ ਪਤਾ ਲੱਗਿਆ ਵੀ ਇਹ ਕਾਰਨ ਕੀ ਸੀ ਲੜਾਈ ਦਾ ਆਖਿਰਕਾਰ?
ਕਾਰਨ ਜੋ ਉਹਦਾ ਦੱਸਣ ਮੁਤਾਬਕ ਤਾਂ ਇਹੀ ਹੈ ਕਿ ਕੋਈ ਘਰੇਲੂ ਕੋਈ ਲੜਾਈ ਝਗੜਾ ਹੋਣਾ ਹੈ ਤੇ ਬੱਚੀ ਨੇ ਆਪਣੇ ਸਹੁਰੇ ਪਰਿਵਾਰ ਨੂੰ ਫੋਨ ਕਰਤਾ ਤੇ ਜਿਸ ਦੇ ਆਏ ਹੋਣੇ ਕਹਿਣ ਤੇ ਗੱਲਬਾਤ ਕਰਨ ਆਏ ਹੋਣੇ ਤੇ ਜਿਸ ਦੌਰਾਨ ਉਹਨਾਂ ਦੀ ਲੜਾਈ ਝਗੜਾ ਆਪਸ 'ਚ ਹੋ ਗਿਆ।
ਜਿਹੜੇ ਨੌਜਵਾਨ ਆਏ ਸੀਗੇ ਨਾਲ, ਉਹਨਾਂ ਦਾ ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ?
ਉਹ ਜਾਂ ਅਨਨੋਨ ਹੈ ਜੀ, ਉਹ ਦੌਰਾਨੇ ਤਫਤੀਸ਼ ਪਤਾ ਲੱਗੂਗਾ।
ਤੇ ਸਰ, ਇਹ ਵੀ ਇੱਕ ਘਰ ਦੇ ਵਿੱਚ ਆ ਕੇ ਬਜ਼ੁਰਗ ਜਿਹੜੀ ਮਾਂ ਨੂੰ ਕੁੱਟਣਾ ਤੇ ਮੁੰਡੇ ਨੂੰ ਕੁੱਟਣਾ, ਸਰ ਕੀ ਬਣਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ?
ਬਿਲਕੁਲ ਬਿਲਕੁਲ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ। MLR ਦੇ ਆਧਾਰ ਤੇ ਤੇ ਉਹਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।